ਨਮਸਕਾਰ ਦੋਸਤੋ, ਅੰਮ੍ਰਿਤਸਰ ਪੁਲਿਸ ਨੇ ਇੱਕ ਬਹੁਤ ਵੱਡੇ ਜਿਹੜੇ ਗਰੋਹ ਦਾ ਪਰਦਾਫਾਸ਼ ਕੀਤਾ, ਜਿਸ ਵਿੱਚ ਬਹੁਤ ਸਾਰੇ ਭਿਖਾਰੀ ਕਈ ਬੱਚਿਆਂ ਤੋਂ ਭੀਖ ਮੰਗਵਾਉਂਦੇ ਸੀ ਤੇ ਖੁਦ ਵੀ ਭੀਖ ਮੰਗਦੇ ਸੀ। ਇਸ ਵਿੱਚ ਸਾਰੇ ਭਿਖਾਰੀਆਂ ਦਾ ਤੇ ਬੱਚਿਆਂ ਦਾ ਡੀਐਨਏ ਟੈਸਟ ਹੋਇਆ। ਟੈਸਟ ਵਿੱਚ ਇਹ ਪਾਇਆ ਗਿਆ ਕਿ ਬਹੁਤੇ ਬੱਚੇ ਜਿਹੜੇ ਆ ਉਹ ਵੀ ਉਹਨਾਂ ਭਿਖਾਰੀਆਂ ਦੇ ਨਹੀਂ ਹਨ, ਯਾਨੀ ਕਿ ਉਹ ਪ- ਬੱਚੇ ਪਾਸਿਓਂ ਕਿਤੋਂ ਚੱਕੇ ਗਏ ਹਨ। ਤੇ ਇਸ ਤਰ੍ਹਾਂ ਹੋਰ ਵੀ ਪਤਾ ਨਹੀਂ ਕਿੰਨੇ ਦੇਸ਼ ਵਿੱਚ ਬੱਚੇ ਚੱਕੇ ਜਾਂਦੇ ਆ ਤੇ ਉਹਨਾਂ ਤੋਂ ਇਸ ਤਰ੍ਹਾਂ ਭੀਖ ਮੰਗਵਾਈ ਜਾਂਦੀ ਹੈ। ਉਹਨਾਂ ਨੂੰ ਰੋਣ ਲਈ ਕੋਈ ਕੈਮੀਕਲ ਵਗੈਰਾ ਦਿੱਤੇ ਜਾਂਦੇ ਆ, ਕੋਈ ਨਸ਼ਾ ਦਿੱਤਾ ਜਾਂਦਾ ਹੈ। ਕਈ ਬੱਚਿਆਂ ਦੀਆਂ ਅੱਖਾਂ ਭੰਨ ਕੇ ਉਹਨਾਂ ਨੂੰ ਅੰਗਹੀਣ ਕੀਤਾ ਜਾਂਦਾ ਜਾਂ ਲੱਤਾਂ ਬਾਹਾਂ ਤੋੜ ਦਿੱਤੀਆਂ ਜਾਂਦੀਆਂ। ਇਸ ਤਰ੍ਹਾਂ ਬਹੁਤ ਉਹਨਾਂ ਬੱਚਿਆਂ 'ਤੇ ਤਸ਼ੱਦਦ ਕੀਤਾ ਜਾਂਦਾ ਜਿਨ੍ਹਾਂ ਬੱਚਿਆਂ ਨੂੰ ਚੱਕਿਆ ਜਾਂਦਾ ਭੀਖ ਮੰਗਣ ਵਾਸਤੇ। ਤੋ ਇਹਨਾਂ ਕੰਮਾਂ ਨੂੰ ਰੋਕਣ ਲਈ ਕੁਝ ਆਮ ਪਬਲਿਕ ਨੂੰ ਵੀ ਸਾਥ ਦੇਣ ਦੀ ਲੋੜ ਹੈ। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਆਪਾਂ ਨੂੰ ਜੋ ਵੀ ਭਿਖਾਰੀ ਆ ਉਹਨਾਂ ਨੂੰ ਕੈਸ਼ ਦੇਣਾ ਬੰਦ ਕਰਨਾ ਚਾਹੀਦਾ। ਕੈਸ਼ ਕਿਸੇ ਭਿਖਾਰੀ ਨੂੰ ਨਾ ਦਿਓ। ਜੇ ਤੁਸੀਂ ਕਿਸੇ ਦੀ ਕੋਈ ਮਦਦ ਹੀ ਕਰਨੀ ਚਾਹੁੰਦੇ ਆ ਤਾਂ ਉਸ ਨੂੰ ਕੋਈ ਖਾਣ ਲਈ ਕੋਈ ਚੀਜ਼ ਲੈ ਕੇ ਦਿਓ, ਪਹਿਨਣ ਲਈ ਕੱਪੜਾ ਲੈ ਕੇ ਦਿਓ। ਜੇ ਬੱਚਾ ਪੜ੍ਹਨਾ ਚਾਹੁੰਦਾ ਉਹਦੇ ਸਕੂਲ ਦੀ ਐਡਮਿਸ਼ਨ ਕਰਵਾ ਦਿਓ, ਉਹਨੂੰ ਸਕੂਲ ਦੀ ਵਰਦੀ ਲੈ ਦਿਓ, ਬੂਟ ਲੈ ਦਿਓ, ਕਿਤਾਬਾਂ ਲੈ ਦਿਓ। ਕਿਸੇ ਮਰੀਜ਼ ਆ ਕੋਈ ਕਿਸੇ ਦਾ, ਉਹਦੀ ਸੇਵਾ ਕਰ ਦਿਓ, ਉਹਨੂੰ ਦਵਾਈ ਦਵਾ ਦਿਓ। ਪਰ ਅੱਜ ਤੋਂ ਬਾਅਦ 'ਚ ਇਹ ਕਸਮ ਖਾ ਲਓ ਕਿ ਕਿਸੇ ਵੀ ਭਿਖਾਰੀ ਨੂੰ ਕੋਈ ਵੀ ਪੈਸਾ ਨਗਦ ਕੈਸ਼ ਨਹੀਂ ਦੇਣਾ। ਇਸ ਤਰ੍ਹਾਂ ਕਰਨ ਨਾਲ ਬਹੁਤੇ ਬੱਚੇ ਆ ਜਿਹੜੇ ਉਹ ਬਚ ਜਾਣਗੇ, ਉਹ ਆਪਣੇ ਮਾਂ-ਬਾਪ ਕੋਲ ਰਹਿ ਜਾਣਗੇ। ਨਹੀਂ ਤਾਂ ਅੱਗੇ ਵੀ ਇਹ ਗੋਰਖ ਧੰਦਾ ਇੱਦਾਂ ਹੀ ਚੱਲਦਾ ਰਹੂਗਾ। ਬੱਚਿਆਂ ਨੂੰ ਚੁੱਕਿਆ ਜਾਊਗਾ, ਉਹਨਾਂ ਦੀਆਂ ਲੱਤਾਂ ਬਾਹਾਂ ਭੰਨੀਆਂ ਜਾਣਗੀਆਂ, ਉਹਨਾਂ ਤੋਂ ਭੀਖ ਮੰਗਵਾਈ ਜਾਊਗੀ। ਸੋ ਲੋੜ ਹੈ ਆਮ ਜਨਤਾ ਨੂੰ ਵੀ ਇਸ ਪ੍ਰਤੀ ਜਾਗਰੂਕ ਹੋਣ ਦੀ। ਧੰਨਵਾਦ।